NAWA PUNJAB CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿਕਾਸ ਕਾਰਜਾਂ ਨੂੰ ਲੈ ਕੇ ਸ਼ਿਵਮ ਕਲੋਨੀ ਸੰਗਰੂਰ ਦੀਆਂ ਬਣ ਰਹੀਆਂ ਗਲੀਆਂ ਦੇ ਵਿੱਚੋਂ ਮੂੰਹੋਂ ਬੋਲਦੀਆਂ ਤਸਵੀਰਾਂ। ਸ਼ਿਵਮ ਕਸੌਲ- ਕਸੌ- ਕਲੋਨੀ ਦੇ ਵਿੱਚ ਚੱਲ ਰਹੇ ਕੰਮਾਂ ਨੂੰ ਲੈ ਕੇ ਕਲੋਨੀ ਵਿੱਚ ਰਹਿ ਰਹੇ ਲੋਕਾਂ ਦਾ ਕਹਿਣਾ ਹੈ ਕਿ ਤਿੰਨ ਮੀਂਹ ਪੈਣ ਕਰਕੇ ਪਹਿਲਾਂ ਬਣੀਆਂ ਗਲੀਆਂ ਅਤੇ ਨਵੀਆਂ ਗਲੀਆਂ ਵਿੱਚ ਟੋਏ ਪੈ ਚੁੱਕੇ ਹਨ, ਜਿਸ ਕਰਕੇ ਆਮ ਲੋਕਾਂ ਨੂੰ ਗਲੀਆਂ ਵਿੱਚੋਂ ਲੰਘਣਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਬਿਆਨ ਕਰ ਰਹੀਆਂ ਹਨ ਕਿ ਨੌਜਵਾਨ ਅਤੇ ਬਜ਼ੁਰਗ ਗਲੀ ਵਿੱਚ ਮਿੱਟੀ ਪਾ ਕੇ ਟੋਏ ਭਰ ਕੇ ਲੰਘਣ ਲਈ ਰਸਤਾ ਬਣਾ ਰਹੇ ਹਨ, ਤਾਂ ਜੋ ਰਾਹਗੀਰਾਂ ਨੂੰ ਲੰਘਣ ਵਿੱਚ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਕਿਤੇ ਨਾ ਕਿਤੇ ਸਰਕਾਰ ਇਹਨਾਂ ਕੰਮਾਂ ਨੂੰ ਲੈ ਕੇ ਬੇਖਬਰ ਜਾਪਦੀ ਨਜ਼ਰ ਆ ਰਹੀ ਹੈ। ਧੰਨਵਾਦ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਅਰਸ਼ਦੀਪ ਸਿੰਘ।
ਤੇ ਵੀਰ ਜੀ, ਆ ਜਿਹੜਾ ਗਲੀ ਦੇ ਬਾਰੇ ਤੁਸੀਂ ਇਹ ਮਿੱਟੀ ਪਾ ਰਹੇ ਸੀਗੇ, ਇਹ ਕੀ ਕਾਰਨ ਹੈਗਾ, ਇਹ ਕੀ ਵਜ੍ਹਾ ਹੋਈ ਹੈ?
ਤਿੰਨ ਨੰਬਰ ਗਲੀ 'ਚ ਖੜੇ ਅਸੀਂ, ਸ਼ਿਵਮ ਕਲੋਨੀ। ਆਹ ਦੋ ਬਾਰਿਸ਼ਾਂ ਹੋਈਆਂ ਨੇ, ਗਲੀ ਦਾ ਹਾਲ ਦੇਖ ਲਓ, ਆਪ ਖੱਡੇ ਭਰ ਰਹੇ ਹੈਗੇ।
ਚਾਰ ਚਾਰ ਫੁੱਟ ਮਿੱਟੀ ਪਾਈ।
ਬੋਲੀ ਚਲੋ, ਬੋਲੀ ਚਲੋ।
ਤੇ ਸਾਰੇ ਲੰਘਣ ਆਉਣ ਜਾਣ ਵਾਲੇ ਸਾਰੇ ਪਰੇਸ਼ਾਨ ਨੇਗੇ। ਰਾਤ ਨੂੰ ਉਰੇ ਆਹ ਰੱਖਿਆ ਵੀ ਕੋਈ ਡਿੱਗ ਨਾ ਜਾਵੇ ਉਰੇ, ਕੋਈ ਹਾਦਸਾ ਨਾ ਵਾਪਰ ਜੇ।
ਵਾਪਰ ਵੀ ਗਿਆ ਸੀ।
ਹਾਂ, ਬੁਰਾ ਹਾਲ ਹੈ ਜੀ। ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਬਦਲਾਅ ਨੂੰ। ਗਲੀਆਂ ਗਲੀਆਂ ਨਵੇਂ ਸਿਰੋਂ ਬਣਾਈਆਂ ਜਾਣ। ਇਹ ਸਾਰਾ ਬੁਰਾ ਹਾਲ ਆ, ਸਾਰੀ ਇੱਧਰ ਹੁਣ ਬਣਾ ਕੇ ਗਏ ਨੇ ਉੱਧਰ ਗਲੀਆਂ, ਸਾਰਾ ਬੁਰਾ ਹਾਲ ਆ।
ਪੰਜ ਨੰਬਰ, ਚਾਰ ਨੰਬਰ ਤੋਂ।
ਦੋ ਬਾਰਿਸ਼ਾਂ ਨੇ ਸਰਕਾਰ ਦੀ ਖੋਲ੍ਹ ਕੇ ਰੱਖਤੀ ਪੋਲ, ਇਹੋ ਜਿਹਾ ਘਟੀਆ ਮਟੀਰੀਅਲ ਵਰਤ ਕੇ ਗਏ ਨੇ। ਬੜਾ ਕੁਛ ਮੁਹੱਲਾ ਵਾਸੀਆਂ ਨੇ ਕਰ ਲਿਆ, ਧਰਨੇ ਲਾ ਕੇ ਦੇਖ ਲਏ, ਸਰਕਾਰ ਦੇ ਕੰਨ 'ਚ ਕੋਈ ਜੂੰ ਨਹੀਂ ਸਰਕੀ।
ਨਹੀਂ ਕਰੇਗੀ ਪਤਾ, ਇੱਕ ਮਹੀਨਾ ਕਿਸੇ ਤੋਂ ਬਾਤ ਨਹੀਂ ਕਰਨੀ, ਕੋਈ ਉਹਦੇ ਕੋਲ ਜਾ ਨਹੀਂ ਸਕਦਾ, ਆਪਣਾ ਹਿਸਾਬ ਸਾਫ ਕਰਨਾ।